ਕਿਵੇਂ ਉਹ ਕਾਲੇ ਤੇਲ ਵਾਲਿਓ, ਕਿਵੇਂ ਲੱਗਦੀਆਂ ਸਾਡੀਆਂ ਵੀਡੀਓ? ਤੇ ਵੱਧ ਤੋਂ ਵੱਧ ਕਰੋ ਸ਼ੇਅਰ ਤੇ ਵੱਧ ਤੋਂ ਵੱਧ ਕਰੋ ਲਾਈਕ, ਤੇ ਆਈਂ ਚੱਲੂਗਾ ਕੰਮ ਖੁੱਲਾ ਠੋਕ ਕੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਸੋ ਆਪ ਸਭ ਨੇ ਵੇਖ ਹੀ ਲਿਆ,
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।
ਕਹਿੰਦੇ ਵੀ ਐਂ ਚੱਲੂਗਾ ਕੰਮ। ਠੀਕ ਹੈ ਜੀ। ਇਹ ਮਨਜੀਤ ਕੌਰ ਸ਼ਰਮਾ ਦਾ ਪੇਜ ਆ। ਇਸ ਭੈਣ ਦੇ ਪੇਜ ਤੇ ਜਿਹੜੀਆਂ ਵੀਡੀਓ ਆ, ਉਹ ਬਹੁਤ ਗੰਦੀਆਂ ਵੀਡੀਓ ਆ, ਨਾ ਤਾਂ ਉਹ ਪਰਿਵਾਰ ਦੇ ਵਿੱਚ ਬਹਿ ਕੇ ਵੇਖਣ ਵਾਲੀਆਂ। ਠੀਕ ਹੈ ਜੀ। ਤੇ ਜਿਹੜੇ ਬਣਾਉਂਦੇ ਆ, ਜਿਹੜੀ ਇੱਕ ਭੈਣ ਵੀਡੀਓ ਪੇਸ਼ ਕਰਦੀ ਆ ਬਣਾ ਕੇ ਤੇ ਇੱਕ ਮੁੰਡਾ ਉਹਦੇ ਨਾਲ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਯਾਰ? ਉਹਨਾਂ ਦੇ ਜਵਾਕ ਹੈ ਨਹੀਂਗੇ ਵੀ ਤੁਸੀਂ ਏਦਾਂ ਗੰਦ ਪਾ ਰੱਖਿਆ ਤੁਸੀਂ ਪੰਜਾਬ ਦੇ ਵਿੱਚ। ਫਿਰ ਤੁਸੀਂ ਕਹਿੰਦੇ ਆ ਵੀ ਨਿਹੰਗ ਸਿੰਘ ਆ ਜਿਹੜੇ ਸਾਡੇ ਨਾਲ ਧੱਕਾ ਕਰਦੇ ਆ, ਪ੍ਰਸ਼ਾਸਨ ਵੀ ਫਿਰ ਸਾਡੇ ਤੇ ਕਹਿੰਦਾ ਵੀ ਬਾਬਾ ਜੀ ਤੁਸੀਂ ਧੱਕਾ ਕਰਦੇ ਹੋ। ਆ ਸ਼ਰੇਆਮ ਕੀ ਬੋਲਦੀ ਹੈ, ਖੁੱਲਾ ਚੱਲੂਗਾ ਕੰਮ, ਫੁੱਲ ਸਵਾਦ, ਇਹ ਲਿਖ ਲਿਖ ਕੇ ਵੀਡੀਓ ਤੇ ਆਉਂਦੇ ਆ। ਫਿਰ ਤੁਸੀਂ ਉਹਨਾਂ ਦੇ ਕਮੈਂਟ ਦੇਖਿਓ, ਕਮੈਂਟਾਂ ਦੇ ਵਿੱਚ ਵਿਦਵਾਨ ਬਣਦੇ ਆ, ਬਹੁਤ ਘੈਂਟ ਕੰਮ ਹੈ, ਵੈਰੀ ਨਾਈਸ, ਫੁੱਲ ਇੰਜੋਏ। ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ? ਤੁਸੀਂ ਇਹੋ ਜਿਹਾ ਗੰਦ ਵੇਖਦੇ ਹੋ, ਪੰਜਾਬ ਦੇ ਵਿੱਚ ਗੰਦ ਪਾ ਰੱਖਿਆ ਇਹਨਾਂ ਨੇ। ਜਿਹੋ ਜਿਹਾ ਤੁਸੀਂ ਗੰਦ ਵੇਖਦੇ ਹੋ, ਉਹੋ ਜਿਹਾ ਲੋਕ ਪ੍ਰਮੋਟ ਕਰੀ ਜਾਂਦੇ ਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹਣਾ, ਮਨਜੀਤ ਕੌਰ ਸ਼ਰਮਾ ਦਾ ਜਿਹੜਾ ਪੇਜ ਆ, ਇਹ ਇਹ ਪੇਜ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਬੰਦ ਕਰ ਦੇ। ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਵੀ ਇਹ ਪੇਜ ਬੰਦ ਕਰਾਵੇ, ਨਹੀਂ ਅਸੀਂ ਘਰੇ ਜਾ ਕੇ ਇਹਦੇ ਛੱਤਰ ਪਰੇਡ ਕਰਾਂਗੇ ਦੋਨੇ ਜੀਆਂ ਤੇ। ਅਸੀਂ ਨਹੀਂ ਵੇਖਣਾ ਬੰਦਾ ਕਿ ਬੁੜੀ, ਇਹਨਾਂ ਨੇ ਗੰਦ ਪਾ ਰੱਖਿਆ ਪੰਜਾਬ ਦੇ ਵਿੱਚ। ਸੰਗਤ ਜੀ, ਵੀਡੀਓ ਵੀਡੀਓ ਪਹਿਲਾਂ ਇਹਨਾਂ ਦੀ ਫੇਸਬੁੱਕ ਬਾਅਦ ਚੋਂ ਖੁੱਲਦਾ, ਪਹਿਲਾਂ ਦੀ ਵੀਡੀਓ ਪਈ ਹੁੰਦੀ ਆ ਫੇਸਬੁੱਕ ਤੇ। ਸੋ ਅਸੀਂ ਦਿਖਾ ਦਿੰਦੇ ਆ ਵੀ ਕਿਸ ਤਰ੍ਹਾਂ ਦੀ ਇਹ ਵੀਡੀਓ ਜਿਹੜੇ ਇਹਨੇ ਬਣਾਉਂਦੇ ਆ। ਮਨਜੀਤ ਕੌਰ ਸ਼ਰਮਾ ਦਾ ਜਿਹੜਾ ਇਹ ਪੇਜ ਆ, ਬਹੁਤ ਗੰਦ ਪਾਇਆ ਹੋਇਆ ਇਹਨਾਂ ਨੇ। ਆਹ ਦੇਖੋ,
ਨਹੀਂ ਨਹੀਂ, ਤੇਰੇ ਕੋਲੇ ਆ ਜਾਂਦੀ ਨਾ, ਮਤਲਬ ਆਏ ਸੀ ਵੀ ਮੈਂ ਜਣੇ ਕੋਲੇ ਦੇ ਮੋਟਰਾਂ ਤੇ ਤੁਰੀ ਫਿਰਦੀ। ਅੱਛਾ, ਫਿਰ ਮੈਂ ਜਾਂਦੀ ਸੀ।
ਸਾਡੀ ਵਾਰਨਿੰਗ ਹੈ ਇਹਨਾਂ ਨੂੰ, ਠੀਕ ਹੈ ਜੀ, ਸਾਡੀ ਵਾਰਨਿੰਗ ਹੈ ਇਹਨਾਂ ਨੂੰ ਖੁੱਲੀ, ਅਸੀਂ ਕਿਸੇ ਤੋਂ ਡਰਦੇ। ਇਹਨਾਂ ਨੂੰ ਕਹਿ ਦਿਓ ਵੀ ਵੀਡੀਓ ਨਾ ਬਣਾਉਣਾ ਇਦਾਂ ਦੀਆਂ, ਠੀਕ ਹੈ ਜੀ। ਨਹੀਂ ਅਸੀਂ ਜਾ ਕੇ ਇਹਨਾਂ ਦਾ ਘਰੇ ਸੋਧਾ ਲਾਵਾਂਗੇ। ਸਾਨੂੰ ਕਿਸੇ ਦਾ ਕੋਈ ਡਰ ਨਹੀਂ, ਕਿਸੇ ਦਾ ਸਾਨੂੰ ਕੋਈ ਖੌਫ ਨਹੀਂਗਾ। ਜਿਹੜਾ ਪੰਜਾਬ ਦੇ ਵਿੱਚ ਲੱਚਰਤਾ ਫੈਲਾਊਗਾ, ਗੰਦ ਪਾਊਗਾ, ਠੀਕ ਹੈ, ਅੱਧੇ ਲੋਕ ਕਹਿੰਦੇ ਆ ਤੁਸੀਂ ਕੀ ਗੰਦ ਬੰਦ ਕੀ ਕਰਾ ਦੋਗੇ? ਜਿੰਨਾ ਕੁ ਆਪਣਾ ਫਰਜ਼ ਬਣਦਾ ਓਨਾ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ ਯਾਰ। ਸਾਡੇ ਤਾਂ ਆਪਣੇ ਆਪ ਦੇ ਪੈਰ ਖਿੱਚਣ ਲੱਗੇ ਹੋਏ ਆ ਅੱਜ ਕੱਲ, ਆਪਣੇ ਆਪ ਦੇ ਨਹੀਂ ਪੈਰ ਵੱਢੀ ਜਾਂਦੇ ਆ।
ਸਾਡਾ ਆਪਦਾ ਹੀ ਏਕਾ ਹੈ ਨਹੀਂਗਾ, ਸਾਡਾ ਜਥੇਬੰਦੀਆਂ ਦਾ ਏਕਾ ਹੈ ਨਹੀਂਗਾ। ਲੱਚਰਤਾ ਤਾਂ ਕੀ, ਦਸ ਪੰਜ ਮਿੰਟਾਂ ਤੋਂ ਪਹਿਲਾਂ ਲੱਚਰਤਾ ਮੁਕਤ ਹੋ ਜੇ ਪੰਜਾਬ, ਜੇ ਸਾਡੇ ਨਾਲ ਜਥੇਬੰਦੀਆਂ ਚਾਹਣ, ਸਾਡੇ ਜਥੇਦਾਰ ਚਾਹਣ। ਮੈਂ ਇਹ ਵੀਡੀਓ ਵੇਖੀ, ਮੇਰੇ ਕੋਲੇ ਆਈ ਵੀਡੀਓ, ਇਹ ਵੇਖਦੇ ਨੇ ਸੰਗਤ ਜੀ, ਬਹੁਤ ਬੁਰਾ ਲੱਗਦਾ, ਠੀਕ ਹੈ। ਪਰ ਇਹਨਾਂ ਦੀ ਸਾਰੀ ਜਿਹੜੀ ਡਿਟੇਲ ਅਸੀਂ ਚੈੱਕ ਕੀਤੀ ਹੋਈ ਆ, ਅਸੀਂ ਪ੍ਰਸ਼ਾਸਨ ਨੂੰ ਵੀ ਇਹਨਾਂ ਦੀ ਡਿਟੇਲ ਦੇਵਾਂਗੇ ਵੀ ਜਿਹੜਾ ਮਨਜੀਤ ਕੌਰ ਸ਼ਰਮਾ ਵਾਲਾ ਪੇਜ ਹੈ, ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਇਹਨਾਂ ਨੇ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ ਹੈਗਾ, ਠੀਕ ਹੈ ਜੀ। ਸਾਡੇ ਮੁੰਡੇ ਕੁੜੀਆਂ ਨੂੰ ਇਹ ਜਿਹੜਾ ਪੁੱਠੇ ਰਾਹ ਪਾਈ ਜਾਂਦੇ ਆ, ਇਹਨਾਂ ਦੀਆਂ ਵੀਡੀਓ ਦੇਖ ਕੇ ਉਹਨਾਂ ਨੂੰ ਕੀ ਗਿਆਨ ਮਿਲਦਾ ਹੋਊਗਾ? ਸੋ ਮੇਰੀ ਬੇਨਤੀ ਆ ਵੀ ਇਦਾਂ ਦਾ ਜਿਹੜਾ ਗੰਦ ਹੈ, ਉਹਨੂੰ ਆਪਾਂ ਸਾਰੇ ਰਲ ਮਿਲ ਕੇ ਸਾਫ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।